ਹਾਂ, ਇਸ ਵਕਤ ਪਿੰਡ ਮੰਦਰਵਾਲ ਦੇ ਵਿੱਚ ਖੜ੍ਹੇ ਹਾਂ ਤੇ ਇੱਥੋਂ ਥੋੜ੍ਹੀ ਜਿਹੀ ਲੋਕਾਂ ਨੂੰ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਕਿ ਥੋੜ੍ਹਾ ਕੁ ਪਾਣੀ ਦਾ ਵਹਾਅ ਜਿਹੜਾ ਉਹ ਘੱਟ ਚੁੱਕਾ ਆ ਤੇ ਲੋਕਾਂ ਵੱਲੋਂ ਜਿਹੜਾ ਆ, ਜਥੇਬੰਦੀਆਂ ਵੱਲੋਂ ਜਿਹੜਾ ਆ ਲੋਕਾਂ ਦੀ ਰਾਹਤ ਵਾਸਤੇ ਜਿਹੜਾ ਹੈ ਰਾਸ਼ਨ, ਹੋਰ ਜ਼ਰੂਰਤਮੰਦ ਚੀਜ਼ਾਂ ਲੈ ਕੇ ਪਹੁੰਚ ਰਹੀਆਂ ਜਥੇਬੰਦੀਆਂ। ਡਾਕਟਰ ਸਾਹਿਬ, ਇਸ ਏਰੀਏ 'ਚ ਥੋੜ੍ਹਾ ਜਿਹਾ ਪਾਣੀ ਦਾ ਵਹਾਅ ਘੱਟ ਲੱਗ ਰਿਹਾ, ਕਿੱਦਾਂ ਦੇਖਦੇ ਹੋ?
ਹਾਂਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਵਲਜੀਤ ਸੱਦੋਲੇਰ। ਔਰ ਇਸ ਟਾਈਮ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਪਾਣੀ ਦਾ ਵਹਾਅ ਘਟ ਰਿਹਾ, ਉਹ ਚਲੋ ਵਧੀਆ ਗੱਲ ਆ। ਕੋਈ ਲਗਭਗ ਦੋ ਢਾਈ ਫੁੱਟ ਦੇ ਕਰੀਬ ਇੱਥੇ ਜਿਹੜਾ ਪਾਣੀ ਦਾ ਹੈਗਾ ਆ ਲੈਵਲ, ਉਹ ਘਟਿਆ ਆ ਕੱਲ੍ਹ ਦੇ ਨਾਲੋਂ। ਇਸੇ ਕਰਕੇ ਹੁਣ ਤੱਕ ਇੱਥੇ ਪਹੁੰਚ ਵੀ ਨਹੀਂ ਸੀਗੀ ਹੋ ਪਾਈ। ਅਸੀਂ ਵੀ ਕੋਸ਼ਿਸ਼ ਕੀਤੀ ਸੀ ਪਰ ਟਰੈਕਟਰ ਡੁੱਬ ਜਾਂਦੇ ਸੀਗੇ। ਪ੍ਰਸ਼ਾਸਨ ਨੂੰ ਕਿਹਾ ਸੀਗਾ ਪਰ ਪ੍ਰਸ਼ਾਸਨ ਕੋਲ ਜਿਹੜੇ ਸੋਮੇ ਆ ਉਹਨਾਂ ਕੋਲ ਲਿਮਟਿਡ ਆ, ਓਨੇ ਨਹੀਂ ਹੈਗੇ ਜਿੱਡੀ ਵੱਡੀ ਜ਼ਰੂਰਤ ਆ, ਨਾ ਉਹੋ ਜਿਹੇ ਤਰੀਕੇ ਨਾਲ ਪ੍ਰਸ਼ਾਸਨ ਨੂੰ ਸਰਕਾਰ ਵੱਲੋਂ ਬੈਕ ਕੀਤਾ ਜਾ ਰਿਹਾ। ਸੋ ਅੱਜ ਅਸੀਂ ਇੱਕ ਵਾਰੀ ਫਿਰ ਤੋਂ ਕੋਸ਼ਿਸ਼ ਕੀਤੀ ਸੀ ਕਿ ਸਵੇਰੇ ਕਿ ਆਇਆ ਜਾਵੇ, ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇ। ਫਿਰ ਅਸੀਂ ਅਗਲੇ ਬੰਨੇ ਵਲੰਟੀਅਰ ਲਾ ਕੇ ਉਹ ਚੱਲੇ ਨਾਲ ਪੈਦਲ ਚੱਲਦੇ ਆਏ ਵੀ ਕਿਤੇ ਟੁੱਟੀ ਸੜਕ ਕੋਈ ਕਿਸੇ ਤਰੀਕੇ ਦੀ ਉਹਦੇ ਵਿੱਚ। ਪਰ ਜਦੋਂ ਇੱਕ ਵਾਰੀ ਸਾਡਾ ਫਿਰ ਗੇੜਾ ਲੱਗਾ ਸਵੇਰੇ, ਉਦੋਂ ਅਸੀਂ ਥੋੜ੍ਹੀ ਜਿਹੀ ਰਾਹਤ ਸਮੱਗਰੀ ਸਾਡੇ ਕੋਲ ਹੈਗੀ ਸੀ, ਪਾਣੀ ਵਗੈਰਾ ਸੀਗਾ, ਹੋਰ ਛੋਟਾ ਮੋਟਾ ਸਮਾਨ ਸੀ, ਉਹ ਅਸੀਂ ਫਿਰ ਇੱਥੇ ਪ੍ਰੋਵਾਈਡ ਕਰ ਗਏ ਸੀ। ਤੇ ਵੱਡੀ ਮੰਗ ਸੀ ਥੋੜ੍ਹੀ ਲੋਕਾਂ ਦੀ ਕਿ ਕਿਉਂਕਿ ਬਿਲਕੁਲ ਸੰਪਰਕ ਟੁੱਟਿਆ ਸੀਗਾ ਪਿੰਡ ਦਾ, ਤੇ ਖਾਸ ਤੌਰ ਤੇ ਪੀਣ ਵਾਲੇ ਪਾਣੀ ਦੀ ਜਿਹੜੀ ਅਸੀਂ ਤੁਹਾਡੇ ਨਾਲ ਹੁਣ ਵੀ ਅਪੀਲ ਕਰਦੇ ਚਾਹੁੰਦੇ ਕਰਨਾ ਚਾਹੁੰਦੇ ਕਿ ਬਾਕੀ ਚੀਜ਼ਾਂ ਲੋਕਾਂ ਕੋਲ ਆਟਾ, ਦਾਲ ਵਗੈਰਾ ਹਾਲ ਦੀ ਘੜੀ ਤੱਕ ਘਰਾਂ ਦੇ ਵਿੱਚ ਹੈ, ਪਰ ਜਿਹੜਾ ਪੀਣ ਵਾਲਾ ਪਾਣੀ ਆ, ਕਿਉਂਕਿ ਕਿਤੇ ਲਾਈਟ ਬੰਦ ਆ, ਉੱਪਰੋਂ ਜਿਹੜੇ ਬੋਰ ਆ ਉਹਨਾਂ ਦਾ ਪਾਣੀ ਵੀ ਜਿਹੜਾ ਖਰਾਬ ਹੋ ਹੋ ਰਿਹਾ, ਤੇ ਜੇ ਬੋਰ ਖਰਾਬ ਵਾਲਾ ਪਾਣੀ ਪੀਣਗੇ ਲੋਕ ਤੇ ਹੋਰ ਵੀ ਸਿਹਤ ਨੂੰ ਵੀ ਮੁਸ਼ਕਲਾਂ ਆਉਣਗੀਆਂ, ਫਿਰ ਹੋਰ ਵੀ ਜਿਹੜੀ ਹੈਗੀ ਆ ਮੁਸੀਬਤ ਵੱਡੀ ਹੋ ਜੂ।
ਜੀ
ਇਸ ਕਰਕੇ ਪਾਣੀ ਦੀ ਵੱਡੀ ਜਿਹੜੀ ਹੈਗੀ ਸੀ ਡਿਮਾਂਡ ਸੀ, ਪਾਣੀ ਦੀ ਟਰਾਲੀ ਆਪਾਂ ਨਾਲ ਲੈ ਕੇ ਆਏ, ਵਿੱਚ ਨਾਲ ਲੰਗਰ ਦਾ ਸਮਾਨ ਲੈ ਕੇ ਆਏ ਆ। ਪਿੰਡ ਵਾਸੀ ਸਾਡੇ ਨਾਲ ਗਏ ਸੀਗੇ, ਉਹਨਾਂ ਨੂੰ ਨਾਲ ਹੁਣ ਲੈ ਕੇ ਇੱਥੇ ਵਾਪਸ ਅਸੀਂ ਆਏ ਆ ਪਿੰਡ ਦੇ ਵਿੱਚ। ਹੋਰ ਵੀ ਹਾਂ ਦੋ ਟਰਾਲੀਆਂ ਆਈਆਂ ਸਾਡੇ ਕੋਲ। ਹੋਰ ਇਸ ਤੋਂ ਇਲਾਵਾ ਆ ਹੁਣ ਵੀ ਅਸੀਂ ਇੱਥੇ ਸਾਰੇ ਪਿੰਡ ਵਾਲਿਆਂ ਨੂੰ ਕਹਿ ਕੇ ਚੱਲੇ ਆ ਵੀ ਕਿਸੇ ਵੀ ਤਰੀਕੇ ਦੀ ਜਿਹੜੀ ਜ਼ਰੂਰਤ ਆ ਉਹ ਹੋਵੇ, ਹੁਣ ਇਹ ਪਿੰਡ ਵਾਲੇ ਪਹੁੰਚ ਕਰ ਸਕਦੇ ਆ, ਆਪਣਾ ਟਰੈਕਟਰ ਟਰਾਲੀ ਲੈਣ। ਤੇ ਲੰਗਰ ਸਾਡਾ ਚੱਲ ਰਿਹਾ ਆ ਜਿਹੜਾ ਫਤਿਹਗੜ੍ਹ ਚੂੜੀਆਂ ਵਾਲਾ ਰੋਡ ਆ ਰਮਦਾਸ ਤੋਂ, ਆਪਣਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਆਪਣੇ ਪੰਪ ਦੇ ਕੋਲ ਪੰਪ ਦੇ ਕੋਲ ਲੰਗਰ ਚੱਲ ਰਿਹਾ। ਕਿਸੇ ਪਾਣੀ ਦੀ ਜ਼ਰੂਰਤ ਆ ਉਹ ਵੀ ਪ੍ਰੋਵਾਈਡ ਕਰਾਂਗੇ। ਉਸ ਤੋਂ ਇਲਾਵਾ ਦਾਲ ਸਬਜ਼ੀ ਆ ਜਾਂ ਇੱਥੋਂ ਤੱਕ ਕਿ ਮੈਡੀਕਲ ਕੋਈ ਦਵਾਈ ਬੂਟੀ ਕਿਸੇ ਨੂੰ ਚਾਹੀਦੀ, ਉਹ ਵੀ ਅਸੀਂ ਫਸਟ ਏਡ ਦਾ ਜਿਹੜਾ ਉੱਥੇ ਦੇ ਰਹੇ ਆ ਜਥੇਬੰਦੀ ਵੱਲੋਂ। ਸੋ ਭਾਈ ਬੇਨਤੀ ਆ ਕਿ ਜਿਹੜੀ ਕੋਈ ਮਦਦ ਕਰਨਾ ਚਾਹਵੇ, ਅੱਜ ਵੱਡੀ ਜ਼ਰੂਰਤ ਆ ਸਾਰੇ ਹੀ ਪਿੰਡਾਂ ਨੂੰ ਪਾਣੀ ਦੀ, ਪੀਣ ਵਾਲੇ ਪਾਣੀ ਦੀ ਮੁਸ਼ਕਲ ਆ ਰਹੀ ਆ। ਸੋ ਪੀਣ ਵਾਲਾ ਪਾਣੀ ਜਿੰਨਾ ਵੱਧ ਭੇਜਿਆ ਜਾਊਗਾ, ਓਨਾ ਹੀ ਪਿੰਡਾਂ ਦਾ ਭਲਾ ਹੋਊਗਾ ਇਸ ਚੀਜ਼ ਦੇ ਵਿੱਚ। ਹਾਲ ਦੀ ਘੜੀ ਰੋਟੀ ਤੋਂ ਬਗੈਰ ਬੰਦਾ ਦੋ ਚਾਰ ਦਿਨ ਕੱਢ ਵੀ ਜਾਂਦਾ, ਪਾਣੀ ਤੋਂ ਬਗੈਰ ਨਹੀਂ ਇੱਕ ਦਿਨ ਵੀ ਨਿਕਲਦਾ। ਇਸ ਕਰਕੇ ਪਾਣੀ ਪਾਣੀ ਪ੍ਰੋਵਾਈਡ ਕੀਤਾ ਜਾਵੇ ਸਾਫ਼ ਪੀਣ ਵਾਲਾ। ਤੇ ਇਸ ਤੋਂ ਇਲਾਵਾ ਫਿਰ ਆਉਣ ਵਾਲੇ ਦਿਨਾਂ 'ਚ ਬਾਕੀ ਇੱਕ ਹੋਰ ਅਪੀਲ ਕਰਨਾ ਚਾਹਾਂਗੇ ਤੁਹਾਡੇ ਮਾਧਿਅਮ ਨਾਲ। ਕਿਸੇ ਵੇਲੇ ਹੁੰਦਾ ਕਿ ਜਦੋਂ ਕੋਈ ਮੁਸੀਬਤ ਆਉਂਦੀ ਆ, ਹਰ ਇੱਕ ਦੇ ਦਿਲ 'ਚ ਹੁੰਦਾ ਕਿ ਮੈਂ ਆਪਣਾ ਹਿੱਸਾ ਯੋਗਦਾਨ ਪਾਵਾਂ, ਪਰ ਹੁੰਦਾ ਕੀ ਆ, ਜਦੋਂ ਮੁਸੀਬਤ ਦੀ ਸ਼ੁਰੂਆਤੀ ਦਿਨ ਹੁੰਦੇ ਆ ਤੇ ਅਸੀਂ ਕੀ ਕਰਦੇ ਆ ਕਿ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਅਸੀਂ ਉਹ ਕਰਨਾ ਸ਼ੁਰੂ ਕਰ ਦਿੰਦੇ, ਮਦਦ ਕਰਨਾ ਸ਼ੁਰੂ ਕਰ ਦਿੰਦੇ। ਪਰ ਉਸ ਤੋਂ ਬਾਅਦ 'ਚ ਕੀ ਹੁੰਦਾ, ਜਿਵੇਂ ਜਿਵੇਂ ਦਿਨ ਲੰਘਦੇ ਜਾਂਦੇ ਆ, ਸਾਡਾ ਮਦਦ ਕਰਨ ਵਾਲਾ ਜਿਹੜਾ ਜਜ਼ਬਾ ਆ ਉਹ ਵੀ ਡਾਊਨ ਹੁੰਦਾ। ਬਾਕੀ ਆਰਥਿਕ ਤੌਰ ਤੇ ਵੀ ਸਾਡੇ ਕੋਲੋਂ ਪੈਸਿਆਂ ਵੀ ਲੱਗ ਲੱਗ ਰਿਹਾ ਹੁੰਦਾ। ਤੁਸੀਂ ਹੁਣ ਸੋਚ ਸਮਝ ਕੇ ਲਿਆਓ ਜੋ ਵੀ ਲਿਆਉਣਾ, ਜਿਹੜੇ ਵੀ ਇਲਾਕੇ 'ਚ ਜ਼ਰੂਰਤ ਆ, ਜ਼ਰੂਰਤ ਪੁੱਛੋ, ਫੋਨ ਕਰੋ, ਜਿਸ ਤਰ੍ਹਾਂ ਵੀ ਹੁੰਦਾ ਆ ਕੇ ਪੁੱਛੋ। ਜਿਹੜੀ ਚੀਜ਼ ਦੀ ਕੋਈ ਜ਼ਰੂਰਤ ਹੈ ਇਲਾਕਾ ਦੱਸਦਾ, ਉਸ ਤਰੀਕੇ ਦੀ ਮਦਦ ਕੀਤੀ ਜਾਵੇ। ਜਿਵੇਂ ਹਾਲ ਦੀ ਘੜੀ ਲੋਕਾਂ ਨੇ ਤੂੜੀ ਲਿਆਉਣ ਦੀ ਆਪਣਾ ਕੀਤੀ, ਸ਼ੁਰੂਆਤ ਕੀਤੀ। ਤੂੜੀ ਦੀ ਅਸੀਂ ਵੇਖਿਆ ਕਿ ਬਹੁਤ ਵੱਡੀ ਡਿਮਾਂਡ ਨਹੀਂ ਹੈਗੀ, ਖਾਸ ਤੌਰ ਤੇ ਪਿੰਡਾਂ ਦੇ ਵਿੱਚ ਹਾਲੇ ਜਿਨ੍ਹਾਂ ਦੇ ਵਿੱਚ ਉੱਚੇ ਥਾਂ ਤੇ ਬਚੇ ਆ। ਸੋ ਭਾਈ ਜਿਹੜੀ ਮਦਦ ਕਰਨੀ ਆ ਉਹ ਬਣੇ ਲੰਗਰ ਦੇ ਰੂਪ ਦੇ ਵਿੱਚ ਭਾਵੇਂ ਹਾਲ ਦੀ ਘੱਟ ਕੀਤੀ ਜਾਵੇ, ਕਿਉਂਕਿ ਪਿੰਡਾਂ ਦੇ ਵਿੱਚ ਉੱਚੇ ਥਾਂ ਤੇ ਜਿਹੜੇ ਬੈਠੇ ਆ ਉਹਨਾਂ ਦਾ ਇਸ ਗੱਲ ਨੂੰ ਚੱਲ ਰਿਹਾ। ਜਿਹੜੇ ਕੋਈ ਡੇਰੇ ਆ ਜਿੱਥੇ ਡੁੱਬ ਗਿਆ ਵਾ ਕੋਈ ਇਲਾਕਾ ਪੂਰੇ ਦਾ ਪੂਰੇ ਛੱਤਾਂ ਤੱਕ, ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਬਣੇ ਲੰਗਰ ਦੀ ਮਦਦ ਹੋ ਸਕਦੀ ਆ। ਬਾਕੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅੱਗੇ ਵੀ ਜਿੰਨਾ ਅਸੀਂ ਜਾ ਸਕੀਏ ਇਹਦੇ ਵਿੱਚ ਆਪਣਾ ਇਲਾਕੇ ਦੇ ਵਿੱਚ ਆਪਾਂ ਮਦਦ ਕਰਨ ਵਾਸਤੇ ਪਹੁੰਚ ਰਹੇ ਹਾਂ।
ਡਾਕਟਰ ਸਾਹਿਬ, ਇੱਕ ਬੜਾ ਵੱਡਾ ਸਵਾਲ ਬਣ ਜਾਂਦਾ ਕਿ ਚਲੋ ਆਪਾਂ ਲੋਕ ਮੁਸੀਬਤ 'ਚ ਫਸੇ, ਸਾਡੇ ਭੈਣ ਭਰਾ ਲੋਕ ਜਿਹੜੇ ਮਦਦ ਲਈ ਅੱਗੇ ਆਉਂਦੇ, ਪਰ ਮੈਂ ਪਿੱਛੋਂ ਵੇਖਿਆ ਵੀ ਜਿੱਥੋਂ ਧੁੱਸੀ ਦੀ ਬੰਨ੍ਹ ਟੁੱਟਦਾ, ਕਿਤੇ ਨਾ ਕਿਤੇ ਉਹ ਜਿਹੜੀਆਂ ਨੇ ਕਮੀਆਂ ਨੇ, ਉਹ ਕਮੀਆਂ ਨੂੰ ਦੂਰ ਕਰਨ ਵਾਸਤੇ ਜਿਹੜਾ ਵੀ ਉਹ ਵੀ ਚਾਹੀਦਾ ਆ।
ਅਸਲ ਵਿੱਚ ਹੁੰਦਾ ਕੀ ਆ ਜੀ, ਜਦੋਂ ਐਵੇਂ ਦੀਆਂ ਮੁਸੀਬਤਾਂ ਆਉਂਦੀਆਂ ਤੇ ਪੋਲੀਟੀਸ਼ੀਅਨ ਹੈ ਜਿਹੜਾ ਉਹ ਅੰਦਰੋਂ ਅੰਦਰ ਹੀ ਖੁਸ਼ ਹੁੰਦਾ, ਉਹਨੂੰ ਲੱਗਦਾ ਕਿ ਮੌਕਾ ਆਇਆ ਦੂਜੀਆਂ ਪਾਰਟੀਆਂ ਨੂੰ ਭੰਡਣ ਦਾ। ਹੁਣ ਜਿਹੜੇ ਅਕਾਲੀ ਕਾਂਗਰਸੀ ਜਾਂ ਦੂਜੇ ਭਾਜਪਾ ਵਾਲੇ ਹੁਣ ਇਹਨਾਂ ਦੀ ਨਾਕਾਮੀ ਗਿਣਾਉਣਗੇ, ਜਦੋਂ ਇਹਨਾਂ ਦੀ ਨਾਕਾਮੀ ਗਿਣਾ ਕੇ ਉਹ ਕਹਿਣਗੇ ਸਾਨੂੰ ਚੁਣ ਦਿਓ, ਅਸੀਂ ਤੁਹਾਡੇ ਲਈ ਸਭ ਕੁਝ ਕਰ ਦੇਣਾ। ਇਦਾਂ ਹੀ ਆਮ ਆਦਮੀ ਪਾਰਟੀ ਵਾਲਿਆਂ ਨੇ ਇਹਨਾਂ ਦੀਆਂ ਨਾਕਾਮੀਆਂ ਗਿਣਾਈਆਂ ਸੀ ਤੇ ਕਿਹਾ ਸੀ ਸਾਨੂੰ ਚੁਣ ਦਿਓ, ਤੇ ਲੋਕਾਂ ਨੇ ਇਹਨਾਂ ਨੂੰ ਚੁਣ ਲਿਆ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਇਹ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ। ਕੋਈ ਵੋਟ ਲੋਟੂ ਪਾਰਟੀ ਹੈ ਜਿਹੜੀ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ ਉਹ ਵੀਹ ਹੱਥਕੰਡੇ ਬਣਾਉਂਦੇ ਆ, ਇੱਕ ਦੂਜੇ ਨੂੰ ਬਦਨਾਮ ਕਰੀ ਜਾਓ ਤੇ ਦੋਵੇਂ ਹੀ ਲੁੱਟੀ ਜਾਓ, ਇਹ ਸਿਲਸਿਲਾ ਆ।
ਕਿ ਕੀ ਮੰਤਰੀ ਸਾਹਿਬ ਦੀ ਇੱਕ ਮਹੀਨੇ ਦੀ ਤਨਖਾਹ ਇੱਕ ਲੱਖ ਰੁਪਈਏ ਨਾਲ ਐਡਾ ਵੱਡਾ ਹਰਜਾਨਾ ਪੂਰਾ ਕਰ ਜੂਗੀ?
ਵੇਖੋ ਜੀ, ਇਹ ਸ਼ੋਸ਼ੇਬਾਜ਼ਾਂ ਦੀ ਸਰਕਾਰ ਆ, ਇਹਨਾਂ ਨੂੰ ਸ਼ੋਸ਼ਾ ਕਰਨਾ ਬਹੁਤ ਵਧੀਆ ਆਉਂਦਾ। ਮੁੱਖ ਮੰਤਰੀ ਸਾਹਿਬ ਹੈ ਸਾਡੇ, ਉਹ ਡਰਾਮਾ ਬੜਾ ਵਧੀਆ ਕਰਦੇ ਆ, ਵਧੀਆ ਕਲਾਕਾਰ ਆ, ਸਿਫਤ ਕਰਦੇ ਆ। ਐਜ਼ ਏ ਕਲਾਕਾਰ ਉਹਨਾਂ ਦੀ ਸਿਫਤ ਕੀਤੀ ਆ, ਸੁਣਿਆ ਉਹਨਾਂ ਨੂੰ ਬਚਪਨ ਤੋਂ ਸੁਣਦੇ ਆਏ, ਪਰ ਐਜ਼ ਏ ਲੀਡਰ, ਇੱਕ ਇੱਕ ਸਟੇਟ ਦਾ ਲੀਡਰ ਹੋਣ ਵਾਲਾ ਜਿਹੜਾ ਉਹ ਫਰਜ਼ ਹੈ ਆਪਣਾ ਲੀਡਰ ਵਾਲਾ ਫਰਜ਼ ਉਹ ਨਹੀਂ ਨਿਭਾ ਪਾ ਰਹੇ। ਇਸ ਕਰਕੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਸੀਰੀਅਸ ਹੋ ਕੇ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਸਿਰਫ ਬਿਆਨਬਾਜ਼ੀ ਨਾਲ, ਸਿਰਫ ਡਰਾਮੇਬਾਜ਼ੀ ਨਾਲ ਕਿ ਮੈਂ ਹੈਲੀਕਾਪਟਰ ਦੇਤਾ। ਉਦੋਂ ਤੇ ਕਿੱਥੇ ਵੇਖਿਆ ਤੁਸੀਂ ਸਰਕਾਰ ਦਾ ਹੈਲੀਕਾਪਟਰ?
ਸਰਕਾਰ ਦਾ ਇੱਕ ਹੈਲੀਕਾਪਟਰ ਦੇ ਮਤਲਬ ਕੀ ਆ? ਸਰਕਾਰ ਦੇ ਇੱਕ ਹੈਲੀਕਾਪਟਰ ਦਾ ਸਰਕਾਰ ਨੂੰ ਤਾਂ ਚਾਹੀਦਾ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਜਿੱਥੇ ਅਸੀਂ ਅੱਜ ਤਿੰਨ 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 ਦਿਨ ਵੀ ਹੋ ਗਏ ਲੋਕਾਂ ਨੂੰ ਪਿੰਡਾਂ 'ਚ ਫਸੇ, ਜਿਹੜੇ ਅੱਜ ਆਣ ਕੇ ਨਿਕਲੇ, ਬੱਚੇ ਬਿਮਾਰ ਆ। ਇਹ ਡਰਾਮੇਬਾਜ਼ੀਆਂ ਜੀਆਂ ਛੱਡ ਕੇ, ਸ਼ੋਸ਼ੇਬਾਜ਼ੀਆਂ ਛੱਡ ਕੇ ਸਰਕਾਰ ਨੂੰ ਸੀਰੀਅਸ ਹੋਣਾ ਚਾਹੀਦਾ। ਸਰਕਾਰ ਚਲਾਉਣਾ ਸੀਰੀਅਸ ਕੰਮ ਆ, ਕਮੇਡੀ ਕਰਨਾ ਇੱਕ ਅਲੱਗ ਵਿਸ਼ਾ ਆ, ਅਲੱਗ ਚੀਜ਼ ਆ। ਇਸ ਕਰਕੇ ਸਰਕਾਰ ਆਪਣੇ ਫਰਜ਼ਾਂ ਨੂੰ ਨਿਭਾਉਣ ਦੇ ਵਿੱਚ ਨਾਕਾਮ ਹੋ ਰਹੀ ਆ, ਜਿਹਨੂੰ ਉਹ ਗੱਲਾਂ ਦੇ ਵਿੱਚ ਲਪੇਟ ਕੇ ਆਪਣੀਆਂ ਨੂੰ ਉਹ ਨਾਕਾਮੀਆਂ ਲੁਕਾਉਣਾ ਚਾਹੁੰਦੀ ਆ, ਦੂਜਿਆਂ ਦੇ ਟਾਰਗੇਟ ਕਰਕੇ ਉਹ ਚੀਜ਼ ਨੂੰ ਆਪਣੇ ਨੂੰ ਵੱਡਾ ਕਰਨਾ ਚਾਹੁੰਦੀ।
ਠੀਕ ਹੈ, ਧੰਨਵਾਦ ਸਾਹਿਬ। ਕਿਹੜੇ ਪਿੰਡ ਤੋਂ ਆਏ ਜੇ ਤੁਸੀਂ?
ਅਸੀਂ ਵੀਰ ਜੀ ਵੇਲੇ ਤੋਂ ਆਏ ਜੀ।
ਕੀ ਸਮਾਨ ਲੈ ਕੇ ਆਏ ਇੱਥੇ ਸੰਗਤ ਵਾਸਤੇ?
ਅਸੀਂ ਵੀਰ ਜੀ ਰਾਸ਼ਨ ਲੈ ਕੇ ਆਏ ਜੀ, ਲੰਗਰ ਪਕਾ ਕੇ ਜੀ।
ਠੀਕ ਆ, ਪਿੰਡ ਵੱਲੋਂ?
ਹਾਂਜੀ।
ਪਿੰਡ ਵੱਲੋਂ ਤੁਸੀਂ ਸੇਵਾ ਕਰ ਰਹੇ ਹੋ?
ਹਾਂਜੀ, ਪਿੰਡ ਵੱਲੋਂ ਜੀ, ਭੂਰੀ ਵਾਲਿਆਂ ਦੇ ਡੇਰੇ ਤੋਂ ਆਇਆ ਜੀ।
ਅੱਛਾ, ਪੂਰੇ ਅੱਡੇ ਦੇ ਬਾਬਾ ਜੀ।
ਹਾਂਜੀ, ਬਾਬਾ ਜੀ ਉਹ ਵੇਖੋ ਟਰਾਲੀ ਜੀ ਨਾਲ ਹੀ ਜੀ।
ਬਾਬਾ ਜੀ, ਕਿਹੜੇ ਕਿਹੜੀ ਰਾਹਤ ਸਮੱਗਰੀ ਜਿਹੜੀ ਤੁਸੀਂ ਲੈ ਕੇ ਪਹੁੰਚ ਰਹੇ ਜੇ ਤੁਹਾਡੇ ਵੱਲੋਂ?
ਇਹ ਪਿੰਡ ਵੀਲਾ ਡੇਰਾ ਸੰਤ ਬਾਬਾ ਜੀ ਭੂਰੀ ਵਾਲੇ, ਸੰਤਾਂ ਬਾਬਾ ਭੂਰੀ ਵਾਲੇ ਵਿੱਚੋਂ ਬਾਬਾ ਨਾਮਦਾਨ ਜੀ ਹੋਏ ਆ, ਬਾਬਾ ਜੀ ਗੁਰਦਾਸ ਸਿੰਘ ਗੁਰੂ ਇਹ ਵੀਲਾ ਤੇ ਜਦੋਂ ਬਾਬਾ ਨਾਮਦੇਵ ਭੂਰੀ ਤੋਂ ਲੰਗਰ ਆਇਆ।
ਜੀ। ਜੀ, ਕੀ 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 ਚੀਜ਼ ਲੈ ਕੇ ਆ ਰਹੇ ਹੋ? ਤੁਹਾਨੂੰ ਪਿੱਛੋਂ ਕਲਾ ਲੰਗਰ ਵੀ ਕੋਈ ਹੋਰ ਵੀ?
ਦੇਖੋ ਜੀ, ਨਿਰੰਕਾਰੀ ਕਿਰਪਾ ਸਦਕਾ ਆਪਣੀ ਸਬਜ਼ੀ ਹੈ, ਆਲੂ ਹੈ, ਵਿੱਚ ਨਿਊਟਰੀ ਹੈ ਚੌਲ ਹੈ, ਨਮਕੀਨ ਆ ਤੇ ਆਪਣਾ ਦੁੱਧ ਹੈ, ਨਾਲ ਪ੍ਰਸ਼ਾਦੇ ਹੈ।
ਜੀ, ਠੀਕ ਜੀ। ਕਿੰਨ ਇਹ ਪਰਸੋਂ ਤੋਂ ਹੀ ਲੱਗੇ ਹੋਏ ਜੇ?
ਹਾਂਜੀ, ਅਸੀਂ ਪਰਸੋਂ ਲੱਗੇ ਹੋਏ ਜੀ, ਪਰਸੋਂ ਸੇਵਾ ਦੇ।
ਠੀਕ ਠੀਕ ਆ, ਧੰਨਵਾਦ।